ਹੜ੍ਹ ਦਾ ਮੁੱਖ ਕਾਰਨ ਕੀ ਮੰਨਦੇ ਹੋ? ਕਾਰਨ ਪਰ ਇੱਕ ਮੁੱਖ ਮੰਤਰੀ ਸਾਹਿਬ ਦਾ ਇੱਕ ਬਿਆਨ ਪਿਛਲੇ ਸਮਿਆਂ 'ਚ, ਉਹ ਕਹਿੰਦੇ ਸੀ ਕਿ ਸਰਕਾਰ ਦੀਆਂ ਨਾਕਾਮੀਆਂ ਕਰਕੇ ਹੁੰਦਾ ਐਸਾ ਕੁਝ।
ਬਰਸਾਤ, ਪਾਣੀ ਜ਼ਿਆਦਾ। ਇਹ ਪਿਛਲੀਆਂ ਸਰਕਾਰਾਂ ਨੇ ਜੇ ਕੀਤਾ ਹੁੰਦਾ ਤੇ ਅੱਜ ਇਹ ਹਾਲਾਤ ਨਾ ਹੁੰਦੇ।
ਪਿਛਲੇ ਸਮਿਆਂ ਦਾ ਬਿਆਨ ਆ ਮੁੱਖ ਮੰਤਰੀ ਦਾ।
ਅਸੀਂ ਸਾਡੇ ਸਾਢੇ ਤਿੰਨ।
3 ਸਾਲਾਂ 'ਚ ਕੀ ਕੀਤਾ ਜੀ?
ਮੰਤਰੀ ਜੀ, ਜੱਫੀ ਪਾ ਕੇ ਇੱਦਾਂ ਨਹੀਂ।
ਹਾਂਜੀ ਰਾਣਾ ਜੀ, ਇਹ ਰਾਣਾ ਜੀ ਦੇਖੋ ਜੋ ਵੀ
Thank you, thank you, ਮਿਹਰਬਾਨੀ ਆਉਣ ਦੀ, ਆਉਣ ਦੀ ਮਿਹਰਬਾਨੀ।
ਜਿਹੜਾ 200 ਕਰੋੜ ਰੁਪਇਆ ਸੀਐਮ ਸਾਹਿਬ ਨੇ ਹਿੱਕ ਥਾਪੜੀ ਸੀ ਵਿਧਾਨ ਸਭਾ ਦੇ ਵਿੱਚ, ਉਹ ਹਾਲੇ ਤੱਕ ਤੇ ਨਾ ਪ੍ਰਸ਼ਾਸਨ ਨੇ ਡੱਕਾ ਨਹੀਂ ਤੋੜਿਆ।
ਦੇਖੋ ਦੋ ਇਹ ਮੁੱਖ ਮੰਤਰੀ ਸਾਹਿਬ ਵੱਲੋਂ ਹੀ ਆਇਆ ਤੇ ਲੋਕਾਂ ਦੀ ਜਿਹੜੀ ਸੇਵਾ।
ਪਰ ਰਾਣਾ ਸਾਹਿਬ ਹੁਣੀ ਸਾਨੂੰ ਇੱਥੇ ਮਾਈਕ ਦੇ ਵਿੱਚ ਕਹਿੰਦੇ ਸੀ, ਤੁਹਾਡੇ ਪਿੱਛੇ ਹੀ ਖੜੇ ਨੇ ਰਾਣਾ ਸਾਹਿਬ।
ਰਾਣਾ ਜੀ ਦੀਆਂ
ਇੱਕ ਦਿਨ ਲਈ ਤੁਸੀਂ 2 ਕਿਲੋ ਦਾਣਾ ਦਿੱਤਾ, 2 ਕਿਲੋ ਪਰ ਡੰਗਰ ਪਰ ਡੇ ਹੋਣਾ ਚਾਹੀਦਾ। 4 ਕਿਲੋ ਅਸੀਂ, ਤੁਸੀਂ ਤਾਂ ਜ਼ਿਮੀਂਦਾਰ ਹੋ
ਨਹੀਂ, ਮੈਂ ਵੈਸੇ ਰਾਣਾ ਜੀ ਪੁੱਛ ਕੇ ਆਇਆ ਕੋਈ 8-10 ਘਰ, ਉਹਨਾਂ ਨੇ ਸਾਰਿਆਂ ਨੇ ਕਿਹਾ ਵੀ ਦੇਖੋ ਪੂਰਾ ਪਿਆ ਦੱਸਿਆ।
ਨਾ ਜੀ। ਮੈਂ ਇੱਕ ਮਿੰਟ, ਮੈਂ ਕਿਹਾ ਮੇਰੀ ਗੱਲ ਸੁਣ ਲਓ, ਹੋ ਸਕਦਾ ਸਿਲੈਕਟਿਵ ਬੇਸਿਸ ਤੇ ਹੋਵੇ, ਇਹਦੀ ਜਾਂਚ ਕਰ ਲਓ।
ਨਹੀਂ ਨਹੀਂ,
ਨਹੀਂ ਹੈ ਤਾਂ ਚਲੋ ਆਪਾਂ ਬਹਿਸ ਨਹੀਂ ਕਰਨੀ, ਜੇ ਨਹੀਂ ਤਾਂ ਪਹੁੰਚਾ ਦਿਓ।
ਮੈਂ ਆਪਣੇ ਆਪ ਹੀ ਕਿਹਾ ਵੀ ਆਹ ਘਰ ਚਲੋ, ਆਹ ਘਰ ਚਲੋ, ਇਹਨਾਂ ਦੇ ਕਹਿਣ ਦੇ ਮੁਤਾਬਕ ਮੈਂ ਨਹੀਂ ਗਿਆ ਜੀ।
ਮੇਰੀ ਗਿਣਤੀ ਸੁਣ ਲਓ, ਜਿਨ੍ਹਾਂ ਦੀ ਡਿਮਾਂਡ ਹੈ ਉਹਨਾਂ ਨੂੰ ਦਿੱਤਾ ਜਾਵੇ, ਜਿਹੜੇ ਡੁੱਬੇ ਹੋ।
ਜਾਂ ਜੇ ਹੋਰ ਵੀ ਕਿਤੇ ਲੋੜ ਆ ਪੂਰੀ ਕਰੋ, ਪੂਰੀ ਦਿੱਤੀ ਜਾਊਗੀ।
ਬਿਲਕੁਲ ਦਿੱਤਾ ਜਾਊਗਾ ਸਰ, ਬਿਲਕੁਲ ਦਿੱਤਾ ਜਾਊਗਾ, ਬਿਲਕੁਲ ਦਿੱਤਾ ਜਾਊਗਾ।
ਤੇ ਹੁਣ ਪੈਸੇ ਜਿਹੜੇ 2 ਕਰੋੜ ਥੋੜਾ ਨਹੀਂ ਹੁੰਦਾ, 2 ਕਰੋੜ ਬਹੁਤ ਹੁੰਦਾ।
ਇਹ ਵੱਡੇ ਭਰਾ ਨੇ ਜੋ ਕਹਿੰਦਾ ਨਹੀਂ ਪੂਰਾ ਨਹੀਂ ਹੋਰ ਦੇਵਾਂਗੇ ਜੀ, ਹੋਰ ਦੇਣਾ।
ਆਜੋ ਆਜੋ ਜੀ।
ਆਓ ਜੀ, ਆਓ ਜੀ।
ਮੁੰਡੀਆਂ ਸਾਹਿਬ, ਬਸ 1 ਮਿੰਟ ਚਾਹੀਦਾ। ਅੱਜ ਤੁਸੀਂ ਜਾਇਜ਼ਾ ਲੈ ਕੇ ਆਏ ਹੋ, ਹਾਲਾਤ ਕਿਹੋ ਜਿਹੇ ਨੇ?
ਹਾਲਾਤ ਦੇਖੋ, ਬਰਸਾਤ ਦੇ ਕਾਰਨ ਪਾਣੀ ਤੇ ਵਧਿਆ ਪਾਣੀ। ਅੱਜ ਥੋੜ੍ਹਾ ਜਿਹਾ ਲੋਕ ਕਹਿ ਰਹੇ ਆ ਕਿ ਫੁੱਟ 1 ਫੁੱਟ ਘਟਿਆ, ਪ੍ਰਸ਼ਾਸਨ ਵੀ ਕਹਿ ਰਿਹਾ, ਪਰ ਲੋਕਾਂ ਦੇ ਹਾਲਾਤ ਜਿਹੜੇ ਆ, ਉਹਨਾਂ ਦੇ ਰਾਸ਼ਨ ਦੀ ਜਾਂ ਡੰਗਰਾਂ ਦੇ ਚਾਰੇ ਦੀ ਜਿਹੜੀ ਸਰਕਾਰ ਵੱਲੋਂ ਮਦਦ ਕੀਤੀ ਜਾ ਰਹੀ, ਉਸ ਤੋਂ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਤੋਂ ਲੋਕ ਖੁਸ਼ ਨੇ। ਔਰ ਇਹ ਵੀ ਕਹਿ ਰਹੇ ਨੇ ਕਿ ਪਹਿਲੀ ਸਰਕਾਰ ਹੀ ਹੈ ਜਿਹੜੇ ਮੰਤਰੀ ਸਾਡੇ ਘਰਾਂ 'ਚ ਆਏ, ਕੱਲ੍ਹ ਵੀ ਆਏ, ਅੱਜ ਵੀ ਆਏ, ਅਤੇ ਸਾਡੇ ਹਲਕਾ ਇੰਚਾਰਜ ਸਾਹਿਬ ਪਹਿਲੇ ਦਿਨ ਤੋਂ ਇੱਥੇ ਨਾਲ ਗੁਜ਼ਰੇ, ਪ੍ਰਸ਼ਾਸਨ ਨਾਲ ਹੈ, ਨੰਬਰ ਸਾਨੂੰ ਮਿਲੇ ਹੋਏ ਆ। ਔਰ ਸਰਪੰਚ ਸਾਹਿਬ ਖੁਦ ਕਹਿ ਰਹੇ ਸੀ ਕਿ ਮੈਂ ਰਾਤ ਨੂੰ ਵੀ ਫੋਨ ਕਰਕੇ ਚੈੱਕ ਕੀਤਾ ਡੀਸੀ ਨੂੰ 12 ਵਜੇ। ਇਹੋ ਜਿਹੇ ਡੀਸੀ ਸਾਹਿਬ ਜਿਹੜੇ ਰਾਤ ਨੂੰ 12 ਵਜੇ ਫੋਨ ਚੱਕ ਕੇ ਮਦਦ ਲਈ ਤਿਆਰ ਹੈ, ਪੁਲਿਸ ਪ੍ਰਸ਼ਾਸਨ ਤਿਆਰ ਹੈ, ਸਾਡੀਆਂ ਟੀਮਾਂ ਲੱਗੀਆਂ ਹੋਈਆਂ ਸਾਰੀਆਂ, ਚਾਹੇ ਉਹ ਮੈਡੀਕਲ ਟੀਮਾਂ ਹੋਣ, SDRF ਦੀ ਟੀਮ ਲੱਗੀ ਹੋਈ ਹੈ, ਸਾਰੇ ਹੀ 24 ਘੰਟੇ ਸੇਵਾ ਲਈ ਇੱਥੇ ਖੜ੍ਹੇ ਆ। ਸੋ ਸਰਕਾਰ ਨਾਲ ਹੈ, ਇਹਨਾਂ ਦੀ ਸਪੈਸ਼ਲ ਗਿਰਦਾਵਰੀ ਦੇ ਹੁਕਮ ਦੇ ਦਿੱਤੇ ਆ। ਜੋ ਹੀ ਪਾਣੀ ਘਟਦਾ ਸਪੈਸ਼ਲ ਗਿਰਦਾਵਰੀ ਹੋ ਕੇ ਇਹਨਾਂ ਦਾ ਬਣਦਾ ਮੁਆਵਜ਼ਾ ਮਿਲੂਗਾ। ਜਿਹੜਾ ਜੋ ਵੀ ਹੋਰ ਵੀ ਪ੍ਰੋਬਲਮ ਇਹਨਾਂ ਦੀ ਹੋਏਗੀ, ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਮੇਰੀ ਡਿਊਟੀ ਲਾਈ ਹੈ ਕਿ ਇੱਥੇ ਪਹੁੰਚ ਕੇ ਇਹਨਾਂ ਦੀਆਂ ਸਾਰੀਆਂ ਪ੍ਰੋਬਲਮਾਂ ਨੋਟ ਕਰੋ ਅਤੇ ਉਹਦਾ ਹੱਲ ਕਰੋ। ਰਾਣਾ ਜੀ ਆਏ ਆ, ਰਾਣਾ ਜੀ ਵੀ ਇੱਥੇ ਖੜ੍ਹੇ ਆ ਅਤੇ ਉਹ ਦੱਸ ਰਹੇ ਸੀ ਕਿ ਲੋਕਾਂ ਦੇ ਰੰਗ ਕਾਲੇ ਹੋ ਗਏ। ਮੈਂ ਕਿਹਾ ਜੇ ਇਹੀ ਰੰਗ ਪਿਛਲੀਆਂ ਸਰਕਾਰਾਂ ਨੇ ਕਾਲੇ ਕੀਤੇ ਹੁੰਦੇ ਤੇ ਅੱਜ ਇਹ ਹਾਲਾਤ ਨਾ ਹੁੰਦੇ।
ਮੰਤਰੀ ਸਾਹਿਬ, ਮੁੱਖ ਕਾਰਨ ਕੀ ਮੰਨਦੇ ਹੋ ਹੜ੍ਹ ਦਾ? ਮੁੱਖ ਕਾਰਨ ਕੀ ਮੰਨਦੇ ਹੋ? ਕਾਰਨ ਪਰ ਇੱਕ ਮੁੱਖ ਮੰਤਰੀ ਸਾਹਿਬ ਦਾ ਇੱਕ ਬਿਆਨ ਪਿਛਲੇ ਸਮਿਆਂ 'ਚ, ਉਹ ਕਹਿੰਦੇ ਸੀ ਕਿ ਸਰਕਾਰ ਦੀਆਂ ਨਾਕਾਮੀਆਂ ਕਰਕੇ ਹੁੰਦਾ ਐਸਾ ਕੁਝ।
ਬਰਸਾਤ, ਪਾਣੀ ਜ਼ਿਆਦਾ, ਪਾਣੀ।
ਮੈਂ ਬਿਆਨ ਤੁਹਾਨੂੰ ਦਿਖਾ ਦਿੰਦਾ, ਬਿਆਨ ਆ, ਪਿਛਲੇ ਸਮਿਆਂ ਦਾ ਬਿਆਨ ਆ ਮੁੱਖ ਮੰਤਰੀ ਦਾ।
ਦੇਖੋ ਪਿਛਲੀਆਂ ਸਰਕਾਰ ਜੇ ਪਿਛਲੀਆਂ ਸਰਕਾਰਾਂ ਨੇ ਜੇ ਕੀਤਾ ਹੁੰਦਾ ਤੇ ਅੱਜ ਇਹ ਹਾਲਾਤ ਨਾ ਹੁੰਦੇ। ਅਸੀਂ ਸਾਡੇ ਸਾਢੇ ਤਿੰਨ ਸਾਲਾਂ ਦੇ ਵਿੱਚ ਦੇਖੋ ਲੱਗੇ ਹੋਏ ਆ, ਦਿਨ ਰਾਤ ਮਿਹਨਤ ਕਰ ਰਹੇ ਆ।
3 ਸਾਲਾਂ 'ਚ ਕੀ ਕੀਤਾ ਜੀ ਇੱਥੇ ਤੁਹਾਡੀ ਸਰਕਾਰ ਨੇ?
ਸੋ ਇਹਨਾਂ ਦੀ ਸਾਰੀਆਂ ਸੇਵਾਵਾਂ ਆਉਣ ਵਾਲੇ ਟਾਈਮ ਤੇ ਇਹ ਹਾਲਾਤ ਨਹੀਂ ਹੋਣਗੇ।
ਮੁੰਡੀਆਂ ਸਾਹਿਬ, ਹੁਣੇ ਰਾਣਾ ਸਾਹਿਬ ਕਹਿੰਦੇ ਸੀ ਕਿ ਜਿਹੜਾ 200 ਕਰੋੜ ਰੁਪਇਆ ਸੀਐਮ ਸਾਹਿਬ ਨੇ ਹਿੱਕ ਥਾਪੜੀ ਸੀ ਵਿਧਾਨ ਸਭਾ ਦੇ ਵਿੱਚ, ਉਹ ਹਾਲੇ ਤੱਕ ਤੇ ਨਾ ਪ੍ਰਸ਼ਾਸਨ ਨੇ ਡੱਕਾ ਨਹੀਂ ਤੋੜਿਆ।
ਦੇਖੋ ਜੋ 2 ਕਰੋੜ ਰੁਪਏ ਨਾਲ ਜਿਹੜੀ ਆ ਰਾਸ਼ੀ ਪ੍ਰਸ਼ਾਸਨ ਸਾਰੀ ਦਿੱਤੀ ਜਾ ਰਹੀ ਹੈ, ਇਹ ਮੁੱਖ ਮੰਤਰੀ ਸਾਹਿਬ ਵੱਲੋਂ ਹੀ ਆਇਆ ਤੇ ਲੋਕਾਂ ਦੀ ਜਿਹੜੀ ਸੇਵਾ।
ਪਰ ਰਾਣਾ ਸਾਹਿਬ ਹੁਣੀ ਸਾਨੂੰ ਇੱਥੇ ਮਾਈਕ ਦੇ ਵਿੱਚ ਕਹਿੰਦੇ ਸੀ, ਤੁਹਾਡੇ ਪਿੱਛੇ ਹੀ ਖੜੇ ਨੇ ਰਾਣਾ ਸਾਹਿਬ।
ਰਾਣਾ ਜੀ ਦੀਆਂ
ਮੰਤਰੀ ਜੀ, ਜੱਫੀ ਪਾ ਕੇ ਇੱਦਾਂ ਨਹੀਂ।
ਹਾਂਜੀ ਰਾਣਾ ਜੀ,
ਉਹ ਚੀਮਾ ਸਾਹਿਬ, ਇੱਕ ਮਿੰਟ ਵੀਰ, thank you, thank you, ਮਿਹਰਬਾਨੀ ਆਉਣ ਦੀ।
ਆ ਜਾਓ, ਆ ਜਾਓ, ਓਕੇ ਇਹ ਰਾਣਾ ਜੀ ਜੋ ਵੀ ਧੰਨਵਾਦ, ਅਸੀਂ ਇੱਥੇ ਰਵਾਂਗੇ ਤੁਹਾਡੇ ਕੋਲ।
ਆਉਣ ਦੀ ਮਿਹਰਬਾਨੀ।
ਆਓ ਜੀ ਚੀਮਾ ਸਾਹਿਬ।
ਫਿਰ ਮੇਰੇ ਕੋਲ ਇੱਕ ਦਿਨ ਖਾਣਾ ਹੀ ਖਾ ਲਿਓ।
ਅੱਗੇ।